ਜੀ ਅਲਵਿਦਾ। ਤੇ ਟਰੈਕਟਰ ਵੀ ਇਹਨਾਂ ਕੋਲ ਖੜਾ ਹੀ ਆ ਬਾਈ, ਜਿਹਨੇ ਵੀ ਦੇਖਣਾ ਹੋਇਆ ਆ ਕੇ ਦੇਖ ਜਿਓ। ਲੋ ਜੀ, ਉਹ ਲੈ ਗਏ ਬਾਈ ਖਿੱਚ ਕੇ। ਉਹ ਠੰਡ ਮੰਨ ਗਿਆ, ਉਹ ਸਟਾਰਟ ਹੀ ਨਹੀਂ ਹੋਇਆ ਹੈਗਾ ਠੰਡ 'ਚ। ਦੇਖੋ ਬਾਈ ਇੰਜਣ ਦੇਖੋ ਕਿਆ ਟੌਪ ਦਾ। ਲੋ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੇਂ ਵਲੌਗ ਦੇ ਵਿੱਚ। ਤੇ ਬਾਈ ਇੱਕ ਟਰੈਕਟਰ ਹੋਰ ਦੇਣ ਲੱਗਿਆ ਅੱਜ ਆਪਣੇ ਸੋਨਾਲੀਕਾ ਵਾਲੇ ਭਰਾ, Sonalika 750 ਬਾਈ, ਠੀਕ ਹੈ ਜੀ। ਲੋ ਜੀ ਬਾਈ, ਆ ਖੜੇ ਆ ਬਾਈ ਨੇ ਸਾਰੇ। ਅੱਜ ਬਾਈ ਸਾਡੇ ਬੈਂਕ ਵਾਲੇ ਬਾਈ ਵੀ ਪਹੁੰਚੇ ਹੋਏ ਆ, ਬਹੁਤ ਦੇਰ ਬਾਅਦ ਦਰਸ਼ਨ ਦਿੱਤੇ ਬਾਈ ਇਹਨਾਂ ਨੇ। ਵੀਰੇ ਕਿਆ ਹਾਲ ਹੈ ਜੀ?
ਵਧੀਆ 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 ਵਧੀਆ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਠੀਕ ਠਾਕ। ਹੋਰ ਵੀਰੇ? ਵੀਰੇ ਬਹੁਤ ਦਿਨ ਬਾਅਦ ਦਰਸ਼ਨ ਹੋਏ ਤੇਰੇ ਯਾਰ। ਆਹ ਤਾਂ ਬਾਈ ਆਪਾਂ ਨੂੰ ਮਿਲ ਜਾਂਦਾ, ਆਉਂਦਾ ਰਹਿੰਦਾ, ਤੂੰ ਨਹੀਂ ਆਇਆ ਬਹੁਤ।
ਚੱਕਰ ਆਇਆ, ਮੈਂ ਕਲੈਕਸ਼ਨ ਚਲ ਗਿਆ ਯਾਰ, ਇਹ ਸੇਲ ਚ ਆ।
ਅੱਛਾ ਠੀਕ ਹੈ ਜੀ।
ਹਾਂਜੀ ਹਾਂ, ਮੁਬਾਰਕਾਂ ਵੀਰੇ, ਬਹੁਤ ਬਹੁਤ, ਮੂੰਹ ਮਿੱਠਾ ਕਰ ਲਓ ਵੀਰੇ।
ਲੈ ਵੀਰੇ ਮੁਬਾਰਕਾਂ ਬਾਈ, ਵਧਾਈਆਂ ਵੀਰੇ ਤੈਨੂੰ।
ਧੰਨਵਾਦ ਬਾਈ।
ਹਾਂ ਪੂਰੀ ਫੀਲਿੰਗ ਲਈ ਫਿਰਦਾ ਬਾਈ ਹੈ।
ਪੂਰੀ ਫੀਲਿੰਗ ਪੂਰੀ ਪੂਰੀ।
ਠੀਕ ਹੈ। ਤੇ ਬਾਈ ਨੇ ਬਾਈ ਬਦਲਿਆ ਤਾਂ ਬੈਂਕ ਹੈ ਨਾ ਬਾਈ?
ਹਾਂਜੀ ਹਾਂ, ਮੈਂ ਕਲੈਕਸ਼ਨ ਚਲ ਗਿਆ ਸੀਗਾ HDB ਚ।
ਅੱਛਾ ਬਾਈ ਪਹਿਲਾਂ ਸੀਗਾ ਇੰਡੋਸੈਂਡ ਬੈਂਕ 'ਚ, ਫੇਰ ਚਲੇ ਗਿਆ ਕੋਟਕ 'ਚ, ਠੀਕ ਆ।
ਇੰਡੋਸੈਂਟ ਤੇ ਪਹਿਲਾਂ, ਹਾਂ, ਕੋਟਕ ਚ, ਕੋਟਕ ਮਹਿੰਦਰਾ। ਹਾਂਜੀ ਹਾਂ।
ਫੇਰ ਚਲੇ ਗਿਆ ਬਾਈ HDB 'ਚ, ਠੀਕ ਆ ਠੀਕ ਆ।
ਹਾਂ, HDB ਚ ਵਧੀਆ, ਐਨ ਵਧੀਆ।
ਉਹ ਦੂਏ ਬੰਦੇ ਜਿਹਨੇ ਬੁਲਾਇਆ ਕਹਾ ਉਹ ਵੀ ਲੰਘ ਗਏ ਦੂਏ ਬੈਂਕ 'ਚ ਹੈ।
ਉਹ ਦੋਵੇਂ ਚਲ ਗਏ, ਇਕੱਠੇ ਹੋ ਗਏ ਦੋਵੇਂ ਜਣੇ।
ਹਾਂ ਠੀਕ ਆ।
ਇੱਕ ਇਹ, ਇੱਕ ਆਪਣਾ ਮੈਨੇਜਰ ਸਾਹਿਬ।
ਉਹ ਉਧਰ ਮੇਨ ਮੈਨੇਜਰ ਸਾਹਿਬ ਉਹੀ ਬਾਈ ਕਰਤਾ ਧਰਤਾ ਇਹਨਾਂ ਦੇ ਸਾਰਾ ਕੁਝ। ਕਿਹੜਾ ਬੰਦਾ ਕਿੱਧਰ ਭੇਜਣਾ ਉਹ ਉਹੀ ਆ, ਉਹੀ ਆ ਬਾਈ, ਠੀਕ ਆ।
ਬਿਲਕੁਲ ਬਿਲਕੁਲ ਬਾਈ। ਉਹਦੇ ਕੋਲ ਐਕਸਪੀਰੀਅੰਸ ਹੈਗਾ ਨਾ, ਉਹਦੇ ਕੋਲ ਚੱਕਰ ਇਹ ਆ। ਹਾਂ ਬਿਲਕੁਲ ਬਿਲਕੁਲ।
ਬਸ ਭਰਾਵਾ, ਸਾਡੇ ਪਰ ਕਾਹਨੂੰ ਮਾਰੀ ਜਾਂਦਾ ਇੰਨੇ ਕੈਮਰੇ।
ਤੇ ਬਾਈ ਸਾਡੇ ਜੋਤ ਬਾਲਾ ਜੀ ਪਹੁੰਚੇ ਹੋਏ। ਹੋਰ ਬਾਲਾ ਜੀ ਕੀ ਹਾਲ ਹੈ ਜੀ?
ਬਾਈ ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੈ ਵੀਰੇ?
ਵਧੀਆ ਵੀਰੇ, ਕਿਰਪਾ।
ਬਾਈ ਠੰਡ ਬਹੁਤ ਹੋਈ ਵੀ ਜੋਤ ਵੀਰੇ, ਠੰਡ ਦਵਣ ਦਾ ਨਾਂ ਹੀ ਨਹੀਂ ਲੈ ਰਹੀ ਹੈਂ।
ਹਵਾ ਹੀ ਨਹੀਂ ਚੱਲਦੀ ਹਟਣੇ ਕਰਤੀ ਲੈ ਨਹੀਂ।
ਦੋ ਕੁ ਦਿਨ ਧੁੱਪਾਂ ਨਿਕਲੀ ਤੀ, ਫੇਰ ਹੋ ਗਿਆ ਬਾਈ। ਮਿਸਤਰੀ ਸਾਹਿਬ ਸਭ ਤੋਂ ਪਹਿਲਾਂ ਤੁਹਾਨੂੰ ਨਵੇਂ ਫੋਨ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਈ।
ਵਧਾਈਆਂ ਤੁਹਾਨੂੰ ਵੀ ਭਾਜੀ।
ਮਿਸਤਰੀ ਸਾਹਿਬ ਬਾਈ ਨਵਾਂ ਫੋਨ ਲੈ ਕੇ ਆਇਆ 15 ਪਲੱਸ, ਠੀਕ ਹੈ ਜੀ, ਆਹ ਚੈੱਕ ਕਰੋ।
ਪਲੱਸ।
ਤੇ ਬਾਈ ਦਾ ਵੀ ਸਾਨੂੰ ਦੇਖ ਕੇ ਹੀ ਸ਼ੌਂਕ ਜਾਗ ਗਿਆ। ਬਾਈ ਕਹਿੰਦਾ ਤੁਸੀਂ ਆਈਫੋਨ ਰੱਖਿਆ ਵੀ ਅਸੀਂ ਵੀ ਲਿਆਉਣਾ।
ਹਾਂਜੀ ਹਾਂਜੀ।
ਹਾਂ,
ਇਹ ਬਾਈ ਨੂੰ ਫੋਨ ਆ ਗਿਆ, ਬਾਈ ਕਰ ਲੈ ਗੱਲਬਾਤ ਕੋਈ।
ਹੈਲੋ।
ਇਹ
ਹਾਂ ਹਾਂ, ਉਰੇ ਆਈ
ਜੋਤ ਵੀਰੇ 750 ਦਿੱਤਾ ਬਾਈ ਇਹਨਾਂ ਨੇ ਅੱਜ, ਠੀਕ ਆ।
ਆਈ ਮੜਾ
ਇਹ ਕਿਹੜਾ ਤਿੰਨ ਸਪੀਡਾਂ ਵਾਲਾ ਦੋ ਵਾਲਾ?
ਟੂ ਆ।
ਛੇਤੀ ਆ,
ਦੋ ਸਪੀਡਾਂ ਵਾਲਾ ਬਾਈ, ਤਿੰਨ ਸਪੀਡਾਂ ਵਾਲਾ, ਸੌਰੀ ਦੋ ਸਪੀਡਾਂ ਵਾਲਾ।
ਮੰਡੀ ਜਾਣਾ ਮੰਡੀ।
Sonalika Sikandar 55 HP ਚ ਹੈ ਨਾ ਬਾਈ ਇਹ? ਨਾ 52 ਚ,
ਆ ਜਾ, ਮੈਂ ਟੈਂਕੀ ਦੇ ਪਿੱਛੇ ਗਲੀ 'ਚ ਖੜਾ।
52 ਦਾ
52 HP ਚ। 14 9 28 ਦੇ ਟਾਇਰ ਬਾਈ, ਮੁਰਲੇ 750 ਦੇ, ਠੀਕ ਆ। ਬਾਕੀ ਟਰੈਕਟਰ ਦੀਆਂ ਬਾਈ ਉਹ ਤਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਵੀ ਆਪਾਂ ਨੇ ਯਾਰ, ਆਲਰੇਡੀ ਪਾਈਆਂ ਹੋਈਆਂ।
ਆਲਰੇਡੀ ਪਾਈਆਂ ਹੋਈਆਂ ਆਲਰੇਡੀ।
ਹੁਣ ਇੱਕੋ ਗੱਲਾਂ ਆਪਾਂ ਦੱਸੀਏ ਬਾਰ-ਬਾਰ ਯਾਰ ਚੰਗੇ ਨਹੀਂ ਲੱਗਦੇ।
ਜਮਾਂ ਨਹੀਂ ਚੰਗੇ ਲੱਗਦੇ।
ਹਾਂ ਟਰੈਕਟਰ ਵਧੀਆ ਬਾਈ, ਠੀਕ ਆ। ਜੋ ਤਾਂ ਇਹਨੂੰ ਜਿੱਦਾਂ ਨਾ ਟਰੈਕਟਰ ਜਿਹੜੇ ਜਿੰਨੇ ਵੀ ਦੋ ਸਪੀਡਾਂ ਜ਼ਿਆਦਾਤਰ ਜਿਹੜੇ ਕਿਰਾਏ ਭਾੜੇ ਵਾਲੇ ਉਹ ਬੰਦੇ ਪਸੰਦ ਕਰਦੇ ਨੇ ਹਨਾ, ਟਰਾਲੀਆਂ ਵਾਲੇ।
ਟਰਾਲੀ ਵਾਲੇ ਆ।
ਨਹੀਂ ਕਿ ਆਪਣੇ ਏਰੀਏ 'ਚ ਵਧੀਆ ਚੱਲੀ ਜਾਂਦਾ ਆਪਣਾ ਇੰਡੋ ਫਾਰਮ ਵਿਕੀ ਜਾਂਦਾ, ਟਰਾਲੀ ਪਰ ਇਹ ਵੀ ਵਿਕੀ ਜਾਂਦਾ।
ਬਰਾਬਰ ਜੀ ਚੱਲੀ ਜਾਂਦਾ।
ਟਰਾਲੀ ਮਾ 2 ਸਪੀਡ ਟਰੈਕਟਰ ਵੱਧ ਕਾਮਯਾਬ ਹੈ।
ਦੋ ਸਪੀਡਾਂ ਵਾਲਾ।
ਹਾਂ।
ਠੀਕ ਆ, ਠੀਕ ਆ। ਤੇ ਲਓ ਬਾਈ, ਹੋਰ ਜੋਤ ਵੀਰੇ ਕੋਈ ਦੱਸਣਾ ਟਰੈਕਟਰ ਬਾਰੇ?
ਬਸ ਕੁਛ ਨਹੀਂ ਬਾਈ, ਵਧੀਆ ਟਰੈਕਟਰ ਹੈ।
ਹਾਂ ਹਾਂ, ਵਧੀਆ ਵਧੀਆ ਹੈ।
ਹਾਂ, ਬਸ ਵਧੀਆ ਹੀ ਵਧੀਆ ਏ। ਹਾਂ।
ਠੀਕ ਆ, ਠੀਕ ਆ ਬਾਈ। ਇਹ ਨਵੇਂ ਵੇਚੀ ਜਾਂਦੇ, ਅਸੀਂ ਪੁਰਾਣੇ ਵੇਚੀ ਜਾਂਦੇ ਆ।
ਹਾਲੇ ਸੀਜ਼ਨ ਠੰਡਾ ਏ।
ਹਾਂ, ਨਹੀਂ ਜੋਤ, ਕੁਛ ਆਪਾਂ ਹੀ ਠੰਡੇ ਪਏ ਹੋਏ ਆ ਜੇ।
ਠੰਡ ਕਰਕੇ। ਠੰਡੇ ਆਪਾਂ ਨਹੀਂ, ਆਪਾਂ ਤਾਂ ਨਿਕਲ ਹੁੰਦਾ, ਅਗਲੇ ਤੇ ਲੈਣ ਵੀ ਨਿਕਲ ਹੋ ਰਿਹਾ।
ਹਾਂ ਹਾਂ, ਗੱਲ ਤਾਂ ਤੇਰੀ ਠੀਕ ਆ।
ਆ ਹੁਣ 3-4 ਵਜੇ ਚਲੇ, ਧੁੱਪਾਂ ਹੁਣ ਮੜੀ ਦਿਖੀ, ਦੇਖ ਲੈ।
ਹਾਂ, ਗੱਲ ਤਾਂ ਠੀਕ ਆ, ਸਹੀ ਗੱਲ ਆ। ਲੋ ਜੀ ਬਾਈ, ਯਾਰ ਨਾਲੇ ਕਹਿੰਦੇ ਜਿਹੜਾ ਆਹ ਬੰਪਰ ਲੱਗਿਆ ਹੁੰਦਾ, ਇਹ ਕਹਿੰਦੇ ਉਹਨੂੰ ਆਉਂਦਾ 3 ਸਪੀਡ ਨੂੰ, ਪਹਿਲਾਂ ਇਹ ਆਇਓ ਦੱਸਦੇ ਤੇ, ਹੁਣ ਯਾਰ ਪਤਾ ਨਹੀਂ ਕਿਆ ਚੱਕਰ ਹੈ ਇਹਨਾਂ ਦਾ, ਡਬਲੂ ਭੂਸੜੂ ਚੱਲੀ ਜਾਂਦਾ ਪਿੱਛੇ।
ਨਾ ਨਾ, ਟੂਰ ਨੂੰ ਵੀ ਆਉਂਦਾ।
ਠੀਕ ਹੈ ਜੀ।
ਸਾਰੇ ਚੱਲੇ।
ਲੋ ਜੀ ਬਾਈ, ਟਰੈਕਟਰ ਤੁਹਾਨੂੰ ਦਿਖਾਤਾ ਚਾਰੇ ਐਂਗਲ ਤੋਂ। ਜ਼ਿਆਦਾਤਰ ਜਿਹੜੀ ਮਾਰਕੀਟ ਆ ਬਾਈ, ਜਿਹੜਾ ਟਰੈਕਟਰ ਵਿਕਦਾ ਹੈ 60 ਨਾਲੋਂ ਜ਼ਿਆਦਾਤਰ 750 ਹੀ ਵਿਕਦਾ ਬਾਈ।
ਲਓ ਜੀ, ਟਰੈਕਟਰ ਲੱਗੇ ਡਿਲੀਵਰ ਕਰਨ DI 750। ਖਿੱਚ ਰਹੇ।
ਬਾਈ ਅੱਜ ਸਾਰੇ ਵੀਰ ਇਕੱਠੇ ਹੋਏ ਵੇ ਦੇਖੋ, ਪਾਵਲੇ ਬਾਈ ਪਰ ਲੱਗੇ ਹੋਏ ਸੈੱਟ ਲਾਉਣ। ਠੀਕ ਆ, ਪਾਵਲੇ ਦਾ ਨੰਬਰ ਲੱਗਿਆ ਵਾ ਅੱਜ ਹੈਂ।
ਨਵਾਂ ਵਿਆਹ ਵਿਆਹ ਵਾ ਨਾ।
ਹਾਂ ਲੋ ਜੀ ਬਾਈ, ਚੱਲਿਆ 750 ਇੱਕ ਨਵੇਂ ਘਰ ਨੂੰ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੀ ਬਾਬਾ ਨਾਨਕ। ਲਓ ਜੀ ਬਾਈ, ਕਰਤਾ ਜੀ ਅਲਵਿਦਾ। ਲਓ ਜੀ ਬਾਈ, ਆਵਾਜ਼ ਚੈੱਕ ਕਰੋ ਬਾਈ ਟਰੈਕਟਰ ਦੀ, ਕਿਆ ਹਿਸਾਬ ਹੈ ਬਾਈ। ਇਹਨਾਂ ਨੇ ਇੱਕ ਬਾਈ ਪੁਰਾਣਾ ਟਰੈਕਟਰ ਵਿੱਚ ਕੱਟਿਆ, ਉਹ ਵੀ ਆਪਾਂ ਤੁਹਾਨੂੰ ਦਿਖਾਉਨੇ ਆ ਬਾਈ ਕਿਹੜਾ ਕੱਟਿਆ ਵਿੱਚ। ਜੇ ਕਿਸੇ ਨੇ ਲੈਣਾ ਹੋਇਆ ਜਾਇਜ਼ ਰੇਟ ਆ। ਠੀਕ ਆ ਜੀ, ਆ ਜਾਓ। ਤੇ ਲੋ ਬਾਈ, ਆਹ ਟਰੈਕਟਰ ਆਇਆ ਵੀਰਾਂ ਕੋਲ ਵਿੱਚ Sonalika 740। ਠੀਕ ਆ ਜੀ, ਕੰਡੀਸ਼ਨ ਕਰ ਲਓ ਤੁਸੀਂ ਟਰੈਕਟਰ ਦੀ ਚੈੱਕ। ਮੁਰਲੇ ਟਾਇਰ ਤਾਂ ਬਾਈ ਹੈਗੇ ਆ ਅੱਧ ਪਚੱਧੇ ਕੁ, ਪਿਛਲੇ ਟਾਇਰ ਸਮਝ ਲਓ ਬਾਈ ਪੈਣੇ ਵਾਲੇ ਨੇ, 20-25 ਕੇ ਪੈਸੇ ਟਾਇਰ ਨੇ ਸੀਟ ਦੇ। ਠੀਕ ਆ ਜੀ, ਊਂ ਟਰੈਕਟਰ ਵਧੀਆ ਬਾਈ, ਚਲਾਈ ਚਲੂਈ ਦਾ ਮੈਂ ਦੇਖਿਆ ਚਲਾ ਕੇ, ਠੀਕ ਆ। ਤੇ ਜੋਤ ਬਾਈ ਕਿਵੇਂ ਟਰੈਕਟਰ ਬਾਈ, ਠੀਕ ਆ?
ਹਾਂ। ਨਾ ਨਾ ਬਾਈ, ਟਰੈਕਟਰ ਕਬਾੜ ਹੈ, ਕੋਈ ਨਾ ਲਿਓ।
ਹਾਂ, ਆਏ ਨਾ ਕਹੇ ਯਾਰ, ਠੀਕ ਆ ਟਰੈਕਟਰ, ਠੀਕ ਆ।
ਵਧੀਆ ਟਰੈਕਟਰ ਹੈ।
ਤੇ ਨਹੀਂ ਯਾਰ, ਮੈਸੀ ਵਾਲਾ ਤਾਂ ਨਹੀਂ ਆਇਆ, ਸੈਮਸੰਗ ਇੰਜਣ ਇਹਦੇ ਮਾ।
ਮੈਸੀ ਵਾਲਾ ਇੰਜਣ ਹੈ ਸਿੰਪਸਨ ਦਾ। ਉਹ ਸਿੰਪਸਨ ਦਾ ਹੁੰਦਾ ਇਹ। ਹਾਂ।
ਅੱਛਾ ਬਾਈ ਕਹਿੰਦਾ ਮੈਸੀ ਇੰਜਣ ਆ ਬਾਈ ਇਹਦੇ ਚ, ਸੈਮਸੰਗ ਵਾਲਾ। ਠੀਕ ਆ, 740 ਹੈ ਜੋ। ਕਿੰਨੀ ਪਾਵਰ ਚ ਆ ਗਿਆ ਬਾਈ ਇਹ?
40-45 ਚ ਹੀ ਹੈ।
40-45 ਚ ਹੈ।
ਹੂੰ।
ਠੀਕ ਆ, 13 6 28 ਦਾ ਟਾਇਰ ਆ ਬਾਈ। ਟਾਇਰ ਦਾ ਪਿਛਲੇ ਜੋ ਤਾਂ ਲਗਭਗ ਸਮਝ ਲਾ ਪੈਣਾ ਹੀ ਆ।
ਪੈਣੀ ਹੈ।
ਮੁਰਲੇ ਟਾਇਰ ਹੈਗੇ ਆ ਬਾਈ 70 ਪੈਸੇ ਗੁਡੀਅਰ ਦੇ।
ਹਾਂ।
ਠੀਕ ਆ। ਜਿਹਨੇ ਬਾਈ ਪੈਸੇ ਘੱਟ ਲਾਉਣੇ ਆ, ਟਰੈਕਟਰ ਲੈਣਾ ਹੈ ਮਤਲਬ ਕਿ ਵਧੀਆ ਕੰਮ ਕਰਨ ਵਾਸਤੇ, ਤਾਂ ਟਰੈਕਟਰ ਮਾੜਾ ਨਹੀਂ ਹੈ। ਆ ਕੇ ਦੇਖ ਜੋ, ਕਰ ਲਿਓ ਸੌਦਾ ਟਰੈਕਟਰ ਦਾ। ਤੇ ਛਤਰੀ ਛੁਤਰੀ ਲੱਗੀ ਹੋਈ ਆ। ਇਹਦਾ ਬਾਈ ਦੱਸ ਦਈਏ, ਇਹਦਾ ਨੰਬਰ ਹੈਗਾ ਰਾਜਸਥਾਨ ਦਾ, ਠੀਕ ਹੈ ਜੀ। ਰਾਜਸਥਾਨ ਦਾ ਨੰਬਰ ਹੈ। ਕਾਗਜ਼ ਪੱਤਰ ਤੁਹਾਨੂੰ ਸਾਰੇ ਮਿਲ ਜਾਣਗੇ। ਪਿੱਛੇ ਤੋਂ ਚੈੱਕ ਕਰ ਲਓ ਬਾਈ ਟਰੈਕਟਰ, ਪਿੱਛੇ ਤੋਂ ਕੰਡੀਸ਼ਨ ਵਧੀਆ। ਮਰਾੜ ਮਰੂੜ ਬਾਈ ਠੀਕ ਨੇ, ਕਿਤੇ ਦੇ ਬਹੁਤੇ ਬਹੁਤੇ ਉਹ ਹਲਕੇ ਹਲਕੇ ਜਿਹੇ ਥੱਲੋਂ ਹੋਏ ਵੇ ਨੇ ਖਰਾਬ, ਬਾਕੀ ਠੀਕ ਆ ਟਰੈਕਟਰ, ਠੀਕ ਹੈ ਜੀ। ਤੇ ਨੰਬਰ ਆਪਾਂ ਤੁਹਾਨੂੰ ਦੱਸਤਾ ਵੀ ਨੰਬਰ ਰਾਜਸਥਾਨ ਦਾ। ਜੇ ਸਟਾਰਟ ਹੁੰਦਾ ਆਪਾਂ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਂਦੇ ਆ। ਇਹਦੇ ਨਾਲੇ ਬਾਈ ਖੜਾ Sonalika 750 ਬਾਈ, ਇਹ ਵੀ ਸੇਲ ਵਾਲਾ ਹੀ ਆ।
ਹਾਂ, 17 ਮਾਡਲ।
ਇਹ 17 ਮਾਡਲ ਹੈ ਜੀ, ਨਾਲ ਦੇ ਟਾਇਰਾਂ 'ਚ, ਠੀਕ ਆ।
ਹਾਂ, ਨਾਲ ਦੇ ਟਾਇਰ।
ਲੋ ਬਾਈ, 17 ਮਾਡਲ ਵੀ ਖੜਾ ਹੈ। ਇਹ ਵੀ ਟਰੈਕਟਰ ਪੂਰਾ ਸੀਲਡ ਆ ਬਾਈ, ਦੇਖ ਲਓ।
ਇੱਕ 20 ਖੜਾ ਹੈ।
ਕਿਹੜਾ ਜੀ?
20 ਮਾਡਲ 750।
20 ਮਾਡਲ 750, ਸਾਰੀ ਸੋਨਾਲੀਕਾ ਐਵੇਂ ਤੁਹਾਡੇ ਕੋਲ ਬਾਈ?
600 ਘੰਟੇ ਚੱਲਿਆ ਵਾ। 855 ਖੜਾ ਇੱਕ।
ਨਹੀਂ, ਮੈਂ ਕਿਹਾ ਤੁਹਾਡੇ ਕੋਲ ਸਾਰੀ Sonalika.
7250 ਖੜਾ ਹੈ ਮੈਸੀ।
7250, ਠੀਕ ਆ।
ਹਾਂ।
ਲੈ ਜੋਤ ਵੀਰੇ, ਆਪਣੀ ਮਾਰੀ ਸਾਲ ਬਾਈ।
ਉੱਪਰ ਬਹਿ ਕੇ ਮਾਰੀ।
ਜੋਤ ਬਾਈ ਤੁਹਾਨੂੰ ਸਟਾਰਟ ਕਰਕੇ ਦਿਖਾਊਗਾ ਟਰੈਕਟਰ। ਲੋ ਜੀ।
ਕਈ ਵੀ ਟਰੈਕਟਰ ਰੁੜ ਜੇ ਕਰਦਾ ਅੱਗੇ, ਉੱਪਰ ਬਹਿ ਕੇ ਮਾਰਦੀ।
ਨਾ ਨਾ ਬਾਈ, ਟੈਨਸ਼ਨ ਨਾ ਕਰ ਤੂੰ। ਆ ਮੁੰਡਾ ਸਾਡਾ ਬਹੁਤ ਉਹ ਆ ਟਰੈਕਟਰ ਦੇ ਮਾਮਲੇ 'ਚ ਤਾਂ ਬਾਈ। ਰੰਗ ਰੁੰਗ ਬਹੁਤ ਸੋਹਣਾ ਟਰੈਕਟਰ ਦਾ। ਲੋ ਜੀ, ਆਵਾਜ਼ ਚੈੱਕ ਕਰੋ ਬਾਈ, ਕਿਆ ਸੋਹਣੀ ਆ। ਦੇਖੋ, ਜਮਾਂ ਹੀ ਸਾਇਲੈਂਟ ਟਰੈਕਟਰ ਹੈ ਉਹ, ਜਮਾਂ ਹੀ ਸਾਇਲੈਂਟ ਜਿਹਾ ਨਾ।
ਹਾਂ।
ਚਲਾਈ ਠੀਕ ਆ, ਮੈਂ ਚਲਾ ਕੇ ਦੇਖਿਆ ਵਾ ਇਹ।
ਅੱਛਾ।
ਹਾਂ, ਦੇਖੋ ਬਾਈ, ਇੰਜਣ ਦੇਖੋ ਕਿਆ ਟੌਪ ਦਾ। ਲੋ ਜੀ ਬਾਈ, ਸ਼ੋਅ ਚੱਕ ਕੇ ਦਿਖਾ ਦਾਂਗੇ ਬਾ। ਕਰਦੇ ਵੀਰੇ ਬੰਦ। ਲੋ ਜੀ, ਬਸ ਕਰਦੇ ਬੰਦ। ਤੇ ਲੋ ਬਾਈ, ਸਟਾਰਟ ਕਰਕੇ ਤੁਹਾਨੂੰ ਦਿਖਾ ਤਾ। ਉਹ ਕਰਦੇ ਬੰਦ।
ਨਹੀਂ ਨਹੀਂ, ਬੰਦ ਨਹੀਂ ਹੁੰਦਾ ਬਾਈ, ਬੰਦ ਹੋ ਗਿਆ ਇਹ।
ਤੇ ਬਾਈ ਮਾਡਲ 6 ਆ 7 ਆ? 6 ਮਾਡਲ ਆ ਬਾਈ, 6 ਮਾਡਲ, ਠੀਕ ਆ।
ਚਾਬੀ ਬਾਈ।
ਕਾਪੀ ਕੂਪੀ ਹੈਗੀ ਹੈ?
ਸਭ ਕੁਝ ਓਕੇ ਹੈਗਾ।
ਠੀਕ ਆ, ਸਾਰਾ ਕੁਝ ਹੈਗਾ ਬਾਈ। ਤੇ ਬਾਕੀ ਬਾਈ ਆਪਣੀ ਤਸੱਲੀ ਆਪਣੀ ਆ ਕੇ ਕਰ ਲਿਓ ਮੇਰਾ ਵੀਰ। ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਤਾ। ਵੀਰ ਨਾਲ ਹੀ ਮੁੱਲ ਕਰਦੇ ਆ ਇਹਦਾ 1,60,000 ਰੁਪਈਆ, ਠੀਕ ਹੈ ਜੀ। ਬਾਕੀ ਦਾ ਰੇਟ ਮਾੜਾ ਮੋਟਾ ਮੌਕੇ ਤੇ ਆ ਕੇ ਹੋ ਜਾਊਗਾ ਬਾਈ, ਠੀਕ ਹੈ ਜੀ। 1,60,000 ਰੁਪਏ ਰੇਟ ਆ, ਟਰੈਕਟਰ ਰੇਟ 'ਚ ਆ ਬਾਈ, ਕਿਉਂਕਿ 6 ਮਾਡਲ ਹੈ ਬਾਈ, 9 ਨੂੰ ਤਾਂ ਹੋਣਾ ਨਹੀਂ ਹੈਗਾ ਇਹ, ਠੀਕ ਹੈ ਜੀ। ਉਹ ਤਾਂ ਤੁਹਾਨੂੰ ਵੀ ਪਤਾ ਹੀ ਹੈ, ਇਹ ਸਿਰਫ ਖੇਤਾਂ 'ਚ ਚੱਲਣਾ। ਜੇ ਕਿਸੇ ਨੇ ਲੈਣਾ ਹੋਇਆ ਘੱਟ ਪੈਸਿਆਂ 'ਚ ਵਧੀਆ ਟਰੈਕਟਰ, ਕੰਮ ਸਾਨੂੰ ਦਾ ਟਰੈਕਟਰ ਮਾੜਾ ਵੀ ਨਹੀਂ ਬਾਈ। 750 ਵੀ ਬਾਈ, ਇਹਦਾ ਤੁਹਾਨੂੰ ਪਹਿਲਾਂ ਵੀ ਵੀਡੀਓ ਦਿਖਾਈ ਵੀ ਆ। ਇਹਦੇ ਟਾਇਰ ਟੂਰ ਨਾਲ ਦੇ ਹੀ ਨੇ, ਠੀਕ ਹੈ ਜੀ। ਟਾਇਰ ਮੰਨ ਕੇ ਚੱਲੋ ਟਰੈਕਟਰ ਦੇ ਅੱਧ ਤੋਂ ਉੱਪਰ ਹੀ ਖੜੇ ਆ, ਮੁਰਲੇ ਟਾਇਰ ਵੀ ਨਾਲ ਦੇ ਹੀ ਆ ਜੀ, ਠੀਕ ਆ।
ਲੋ ਜੀ, 2017 ਮਾਡਲ ਟਰੈਕਟਰ, ਕੁਛ ਨਹੀਂ ਖੁੱਲਿਆ ਖੱਲਿਆ ਹੋਇਆ ਬਾਈ। ਇੰਜਣ ਇੰਜਣ ਸਾਰਾ ਕੁਝ ਨਾਲ ਦਾ, ਸਾਰਾ ਟਰੈਕਟਰ ਸੀਲਡ ਹੈ, ਸਾਈਡ ਗੇਅਰ ਵਾਲਾ ਹੈ ਬਾਈ।
ਓਰੀਜਨਲ ਰੇਟ ਸਾਰੇ।
ਬੈਟਰੀ ਚੇਂਜ ਕਰੀ ਆ?
ਬੈਟਰੀ ਡਾਊਨ ਆ, ਚਾਰਜ ਲਾਉਣੀ ਆ।
ਅੱਛਾ, ਚਾਰਜ ਲਾਉਣੀ ਆ, ਠੀਕ ਆ। ਆਇਆ ਬਾਈ, ਹੁਣ ਆ ਟਰੈਕਟਰ ਦਾ ਸੈਲਫ ਸਟਾਰਟ ਇੱਕ ਕੋ ਵੀ ਸਿਆਲ ਕਰਕੇ ਥੋੜਾ ਜਿਹਾ ਉਹ ਆ, ਚੰਗੇ ਚੰਗੇ ਟਰੈਕਟਰ ਦੀਆਂ ਬੈਟਰੀਆਂ ਡਾਊਨ ਹੋ ਗਈਆਂ।
ਹਾਂ, ਉਹ ਡਾਊਨ, ਮੈਂ ਚਾਰਜ ਲਵਾਉਣਾ।
ਹਾਂ, ਲੋ ਜੀ ਬਾਈ। ਬਾਈ, ਇਹਦਾ ਰੇਟ ਰੂਟ ਕਿੰਨਾ ਟਰੈਕਟਰ ਦਾ?
ਸਾਢੇ ਚਾਰ, 4.25।
ਕਿੰਨਾ, 4.25 ਕਿ 4.5?
4.25, ਦੇਣੇ ਵਾਲਾ ਰੇਟ ਹੈ ਇਹ।
4.25। 4.25 ਦਾ ਬਾਈ ਦੇਣਾ ਬਾਈ, ਨਹੀਂ ਕਹਿੰਦੇ ਮੁੱਕ ਦੀ ਗੱਲ, ਠੀਕ ਆ। ਮੰਗਦੇ 4.5 ਹੈ, 4.5 ਬਾਈ ਡਿਮਾਂਡ ਕਰਦੇ ਆ, 4.25 ਦਾ ਕਹਿੰਦਾ ਘੱਟ ਦੇਣਾ ਨਹੀਂ।
4.5।
17 ਮਾਡਲ ਹੈ ਤੇ ਕੰਡੀਸ਼ਨ ਸੋਹਣੀ ਆ ਟਰੈਕਟਰ ਦੀ, ਟਾਇਰ ਨਾਲ ਦੇ ਟਾਇਰਾਂ 'ਚ ਆ, ਅੱਧ ਤੇ ਉੱਪਰ ਟਾਇਰ ਆ ਬਾਈ ਚਾਰੇ, ਠੀਕ ਆ ਜੀ, ਗੁੱਡੀਅਰ ਦੇ। ਤੇ ਬਾਕੀ ਬਾਈ ਜਿਹੜੀ ਗੱਲਬਾਤ ਹੈ, ਆ ਕੇ ਦੇਖ ਕੇ ਤਸੱਲੀ ਕਰਕੇ ਬਾਅਦ ਵਿੱਚ ਕਰਿਓ, ਫੋਨ ਤੇ ਬਾਈ ਨਹੀਂ ਸੌਦਾ ਕਰਦੇ ਹੈਗੇ ਇਹ। ਟਰੈਕਟਰ ਆ ਕੇ ਦੇਖ ਲਿਓ, ਟਰੈਕਟਰ ਇਹਨਾਂ ਕੋਲ ਹੋਰ ਵੀ ਖੜੇ ਨੇ ਵਿੱਚ ਕੱਟੇ ਹੋਏ ਦੋ ਚਾਰ। ਜੇ ਕਿਸੇ ਨੇ ਕੋਈ ਹੋਰ ਟਰੈਕਟਰ ਲੈਣਾ ਤਾਂ ਉਹ ਵੀ ਆ ਕੇ ਇਹਨਾਂ ਕੋਲ ਦੇਖ ਲਿਓ। ਬਾਕੀ ਆਪਣੇ ਕੋਲ ਵੀ ਬਾਈ ਖੜੇ ਨੇ, ਤੁਹਾਨੂੰ ਪਤਾ ਆਪਣੇ ਨਾਲੇ ਆ ਬਿਲਕੁਲ ਏਜੰਸੀ ਇਹਨਾਂ ਦੀ ਬੈਕ ਟੂ ਬੈਕ। ਜੇ ਕੋਈ ਬਾਈ ਲੋਕਲ ਉਰੇ ਤੇ ਬਾਕੀ ਆਪਣੇ ਨਾਲ ਤੁਹਾਨੂੰ ਪਤਾ ਵੀ ਕਿਹੜਾ ਕਿਹੜਾ ਟਰੈਕਟਰ ਖੜਾ ਆਪਣੇ ਕੋਲ ਸਟਾਕ 'ਚ। ਇਹਨਾਂ ਦੇ ਟਰੈਕਟਰ ਤੁਹਾਨੂੰ ਆਪਾਂ ਦਿਖਾਤੇ ਬਾਈ। ਬਾਕੀ ਆਪਣੇ ਕੋਲ ਵੀ ਇੱਕ ਦੋ ਟਰੈਕਟਰ ਆਏ ਨੇ ਬਾਈ, ਆਪਾਂ ਤੁਹਾਨੂੰ ਉਹਦੀ ਵੀ ਵੀਡੀਓ ਬਣਾ ਕੇ ਪਾਵਾਂਗੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ। ਲੈ ਬਾਈ, ਟਰੈਕਟਰ ਲਾਉਣ ਲੱਗ ਗਏ ਅੰਦਰ ਜੋਤ ਬਾਈ। ਹੁਣ ਬਾਈ ਜਿਹੜੇ ਨਵੇਂ ਸਟਾਕ 'ਚ ਟਰੈਕਟਰ ਆਏ ਨੇ ਜੀ, ਇੱਕ ਦੋ ਕੰਪਨੀ ਨੇ ਚੇਂਜ ਕਰੇ ਆ, ਮਗਰਾੜ ਮਗਰੂੜ ਹੈਵੀ ਕਰੇ ਨੇ। ਜੋਤ ਬਾਈ, ਮਗਰਾੜਾਂ ਦਾ ਫਰਕ ਪਾਇਆ ਐਤਕੀ ਟਰੈਕਟਰਾਂ 'ਚ ਹਨਾ? ਪਾਇਆ ਨਹੀਂ? ਮਗਰਾੜ ਬਾਈ ਕੰਪਨੀ ਵਾਲੇ ਕਹਿੰਦੇ ਹੈਵੀ ਕਰਤੇ। ਲੋ ਬਾਈ, ਕੱਲ ਵੀਡੀਓ ਪਾਈ ਦੀ ਟਰੈਕਟਰ ਅਰਜਨ ਦੀ, ਬਹੁਤ ਸਾਰੇ ਵੀਰਾਂ ਦੇ ਫੋਨ ਵੀ ਆਏ ਤੇ ਬਾਈ। ਤੇ ਟਰੈਕਟਰ ਵੀ ਇਹਨਾਂ ਕੋਲ ਖੜਾ ਹੀ ਆ ਬਾਈ, ਜਿਹਨੇ ਵੀ ਦੇਖਣਾ ਹੋਇਆ ਆ ਕੇ ਦੇਖ ਜਿਓ। ਲੋ ਜੀ, ਅੰਦਰ ਲਾ ਰਹੇ ਆ ਟਰੈਕਟਰ ਬਾਈ ਨਹੀਂ। ਬਾਈ ਮਾਡਲ ਆ ਬਾਈ ਇਹ। ਲੋ ਜੀ, ਇੱਕ ਬਾਈ ਹੋਰ ਪੰਗਾ ਪੈ ਗਿਆ ਇੱਧਰ ਦੇਖੋ। ਟਰੈਕਟਰ ਹੁਣ ਤੁਹਾਨੂੰ ਪਤਾ ਸਿਆਲ ਆ ਬਾਈ, ਸਟਾਰਟ ਔਖੇ ਹੁੰਨੇ ਆ ਧੱਕੇ ਮੁੱਕੇ ਨਾਲ। ਦੋਏ 735 ਆ ਬਾਈ ਇਹਨਾਂ ਕੋਲ ਇਹ। ਸਿਆਲ ਕਰਕੇ ਬਾਈ ਡੀਜ਼ਲ ਜੰਮ ਜਾਂਦਾ ਪਾਈਪਾਂ ਦੇ ਵਿੱਚ, ਫਿਰ ਇੱਕ ਨੇ ਖਿੱਚ ਖਿੱਚ ਕੇ ਸਟਾਰਟ ਹੁੰਦੇ ਆ ਬਾਈ ਇਹ। ਲਓ ਜੀ, ਆ ਮਿਸਤਰੀ ਸਾਹਿਬ ਆਪਣੇ ਬੋਲਾ ਜੀ। ਲੈ ਚਲੋ ਬਾਈ, ਚਲੋ ਬਾਈ। ਆ ਬਾਈ ਖੜਾ ਆਪਣਾ 3060 DI, ਦੋ ਸਪੀਡਾਂ ਵਾਲਾ ਜੀ, ਠੀਕ ਆ। ਤੇ ਬਾਕੀ ਚਲੋ ਬਾਈ ਠੀਕ ਹੈ ਜੀ, ਬਲੌਗ ਦੇ ਵਿੱਚ ਇੰਨਾ ਹੀ ਜੀ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਕੋਈ ਵੀ ਟਰੈਕਟਰ ਲੈਣਾ ਜਾਂ ਖਰੀਦਣਾ ਹੁੰਦਾ ਤਾਂ ਮੇਰਾ ਵੀਰ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਆਪਣੇ WhatsApp number ਤੇ ਟਰੈਕਟਰ ਦੀਆਂ ਫੋਟੋਆਂ ਵੀਡੀਓਆਂ ਜ਼ਰੂਰ ਸੈਂਡ ਕਰ ਦਿਆ ਕਰੋ। ਤੇ ਇੱਕ ਆਪਣੇ ਕੋਲ ਬਾਈ ਹੋਰ ਵੀ ਟਰੈਕਟਰ ਹੈਗਾ Swaraj 735, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਮੇਰਾ ਵੀਰ। 97 ਮਾਡਲ ਹੈ ਜੀ, ਠੀਕ ਹੈ ਜੀ, ਟਰੈਕਟਰ ਬਾਈ ਹਜੇ ਧੋਤਾ ਧੂਤਾ ਨਹੀਂ ਹੈਗਾ, ਜਿੱਦਾਂ ਆਇਆ ਉਦਾਂ ਹੀ ਖੜਾ। ਠੀਕ ਹੈ ਜੀ। ਲੈ ਲੈ, ਹਾਏ ਹਾਏ ਹਾਏ, 97 ਮਾਡਲ ਆ ਬਾਈ ਟਰੈਕਟਰ। ਠੀਕ ਹੈ ਜੀ, PB 16 number ਆ ਬਾਈ, ਸ੍ਰੀ ਅਨੰਦਪੁਰ ਸਾਹਿਬ ਦਾ। ਟਰੈਕਟਰ ਦੀ RC ਗੁੰਮ ਹੋਈ ਵੀ ਆ ਬਾਈ, ਸ਼ਾਇਦ ਫੋਟੋ ਕਾਪੀ ਮਿਲ ਵੀ ਸਕਦੀ, ਜੇ ਲੱਭ ਗਈ ਉਹਨਾਂ ਨੂੰ ਤਾਂ, ਜੇ ਨਾ ਲੱਭੀ ਤਾਂ ਬਾਈ ਨਹੀਂ ਵੀ ਮਿਲ ਸਕਦੀ। ਠੀਕ ਆ ਜੀ। ਤੇ ਟਰੈਕਟਰ ਦਾ ਮੁੱਲ ਹੈਗਾ ਲੱਖ ਰੁਪਈਆ ਬਾਈ, ਮਾਣ ਤਾਣ ਹੋ ਜਾਊਗਾ ਮੌਕੇ ਤੇ। ਟਾਇਰ ਟੂਰ ਬਾਈ ਚੱਲਣੇ ਜੋਗੇ ਹੈਗੇ ਆ, 30 30 35 ਪੈਸੇ ਟਾਇਰ ਹੈਗੇ ਨੇ ਟਰੈਕਟਰ ਦੇ। ਠੀਕ ਆ ਜੀ। ਟਰੈਕਟਰ ਉੱਦਾਂ ਠੀਕ ਆ ਬਾਈ, ਧੋਣੇ ਵਾਲੇ ਹੀ ਸਰ ਜੇ ਧੋ ਧੂ ਦਾ ਇਹਦਾ ਰੰਗ ਰੁੰਗ ਜਿਹੜਾ ਹੋਇਆ ਵਾ ਐਨ, ਯਾਨੀ ਕਿ ਥੱਲੇ ਹਿੱਸੇ ਉਸੇ ਰੰਗ ਬਹੁਤ ਸੋਹਣਾ ਖੜਾ ਬਾਈ। ਦੇਖੋ ਥੱਲੇ ਹਿੱਸੇ ਦਾ ਰੰਗ ਟਰੈਕਟਰ ਦਾ ਪੂਰਾ ਖੜਾ ਵਾ, ਟਰੈਕਟਰ ਸਿਰਫ ਧੋਣੇ ਵਾਲਾ। ਟਾਇਰ ਮਤਲਬ ਕੀ ਹੈਗੇ ਨੇ ਟਰੈਕਟਰ ਦੇ, ਟਾਇਰ ਪੱਕੇ ਆ, 30 35 ਪੈਸੇ ਟਾਇਰ ਸਮਝ ਲਓ ਹੈਗੀ ਆ ਕੰਡੀਸ਼ਨ ਟਾਇਰਾਂ ਦੀ। ਠੀਕ ਹੈ ਜੀ। ਜੇ ਕੋਈ ਹੋਇਆ ਘੱਟ ਪੈਸੇ ਵਾਲਾ ਤਾਂ ਦੇਖ ਲਿਓ ਬਾਈ, ਜਾਇਜ਼ ਕਰ ਦਾਂਗੇ ਰੇਟ ਮੌਕੇ ਤੇ। ਤੇ ਠੀਕ ਹੈ ਜੀ, ਅੱਜ ਦੇ ਬਲੌਗ 'ਚ ਇੰਨਾ ਹੀ। ਜੇ ਤੁਹਾਨੂੰ ਅੱਜ ਵਾਲੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰਿਆਂ ਦਾ ਧੰਨਵਾਦ।